ਤੇ ਇਹਨਾਂ ਦਾ ਵਿਆਹ ਜਿਹੜਾ ਸੀ, ਉਹ ਇੱਕ ਸਿੱਖ ਘਰਾਣੇ ਦੀ ਬੀਬੀ ਦੇ ਨਾਲ ਹੋਇਆ ਸੀ, ਜਿਹੜਾ ਸਿੱਖ ਪਰਿਵਾਰ ਸੀ ਨਾ, ਭਾਈ ਨੰਦ ਲਾਲ ਜੀ ਦਾ ਜਿਹੜਾ ਵਿਆਹ। ਹੁਣ ਸਤਿਗੁਰੂ ਜੀ ਸੁਣਨ ਦਾ ਮਹਾਤਮ ਦੱਸਦੇ ਕਿ ਸੁਣਨ ਦੇ ਨਾਲ ਪ੍ਰਾਪਤ ਕੀ ਕੀ ਹੁੰਦਾ ਹੈ। ਤੇ ਸਾਧ ਸੰਗਤ ਜੀ, ਉਹ ਸਿੱਖ ਪਰਿਵਾਰ ਦੀ ਬੱਚੀ ਸੀ। ਤੇ ਜਦੋਂ ਉਹ ਵਿਆਹੀ ਗਈ ਨਾ ਭਾਈ ਨੰਦ ਲਾਲ ਜੀ ਉਹਨਾਂ ਦੇ ਨਾਲ, ਤੇ ਉਹਨੇ ਇੱਕ ਬੇਨਤੀ ਕੀਤੀ ਭਾਈ ਨੰਦ ਲਾਲ ਜੀ ਨੂੰ ਕਿ ਆਪਣੇ ਧਰਮ ਅਲੱਗ ਹੋ ਸਕਦੇ ਨੇ, ਆਪਣਾ ਰੱਬ ਨੂੰ ਮੰਨਣ ਦਾ ਢੰਗ ਅਲੱਗ-ਅਲੱਗ ਹੋ ਸਕਦਾ ਹੈ, ਪਰ ਮੇਰੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਮੇਰਾ ਇੱਕ ਨੇਮ ਹੈ ਜੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੇ ਵਿੱਚੋਂ ਸਾਨੂੰ ਪਰਿਵਾਰ ਨੂੰ ਮਿਲਿਆ ਹੈ। ਸਾਨੂੰ ਇਹ ਦਾਤ ਜਿਹੜੀ ਮਿਲੀ ਹੈ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਕੀ ਬਾਣੀ ਨੂੰ ਪੜ੍ਹਦੇ ਹਾਂ ਤੇ ਗੁਰੂ ਦੇ ਸਿਮਰਨ ਵਿੱਚ ਜੁੜਦੇ ਹਾਂ। ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਸਵੇਰੇ ਅੰਮ੍ਰਿਤ ਵੇਲੇ ਗੁਰੂ ਕੀ ਬਾਣੀ ਨੂੰ ਪੜ੍ਹਨਾ। ਦੇਖੋ ਗੁਰੂ ਕਾ ਸਿੱਖ ਉਹ ਅਜੇ ਸਿੱਖ ਬਣਿਆ ਨਹੀਂ, ਅਜੇ ਦਰਸ਼ਨ ਨਹੀਂ ਕੀਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਸਿੱਖੀ ਬਾਰੇ ਕੁਝ ਨਹੀਂ ਜਾਣਦਾ ਭਾਈ ਨੰਦ ਲਾਲ। ਕਹਿਣ ਲੱਗਾ, ਕੋਈ ਗੱਲ ਨਹੀਂ, ਤੁਸੀਂ ਸਵੇਰੇ ਬਾਣੀ ਪੜ੍ਹਿਆ ਕਰੋ ਜੀ ਤੇ ਮੈਂ ਬਾਣੀ ਨੂੰ ਸੁਣਿਆ ਕਰਾਂਗਾ। ਹੁਣ ਉਹ ਬੀਬੀ ਨੇ ਬਾਣੀ ਪੜ੍ਹਨੀ ਜਿਹੜੇ ਭਾਈ ਨੰਦ ਲਾਲ ਦੇ ਘਰ ਵਾਲੇ ਨੇ, ਉਹਨਾਂ ਬਾਣੀ ਪੜ੍ਹਨੀ ਤੇ ਭਾਈ ਨੰਦ ਲਾਲ ਜੀ ਨੇ ਬੜੇ ਪ੍ਰੇਮ ਦੇ ਨਾਲ ਬਾਣੀ ਨੂੰ ਸੁਣਨਾ। ਸੁਣਦਿਆਂ ਸੁਣਦਿਆਂ ਮਨ ਜਿਹੜਾ ਸਾਧ ਸੰਗਤ ਜੀ, ਉਹ ਇੰਨਾ ਅੰਦਰੋਂ ਗੁਰੂ ਦੇ ਪ੍ਰਤੀ ਪੀੜ ਗਿਆ। ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਦਰਸ਼ਨ ਕਰਨ ਵਾਸਤੇ ਆਏ ਭਾਈ ਨੰਦ ਲਾਲ ਜੀ ਆਪਣੀ ਪਤਨੀ ਦੇ ਨਾਲ। ਸਮਾਂ ਪੈਂਦਿਆਂ ਸਾਧ ਸੰਗਤ ਜੀ, ਜਦੋਂ ਔਰੰਗਜ਼ੇਬ ਦਾ ਰਾਜ ਆਇਆ ਤੇ ਉੱਥੇ ਔਰੰਗਜ਼ੇਬ ਦੇ ਪੁੱਤਰ ਨੂੰ ਪੜ੍ਹਾਉਣ ਦਾ ਕੰਮ ਜਿਹੜਾ ਹੈ ਬਹਾਦਰ ਸ਼ਾਹ ਨੂੰ, ਇਹ ਭਾਈ ਨੰਦ ਲਾਲ ਜੀ ਕਰਦੇ। ਅਰਬੀ ਫਾਰਸੀ ਦੇ ਏਡੇ ਵੱਡੇ ਵਿਦਵਾਨ ਨੇ, ਆਪਾਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਜਿਹੜਾ ਰਾਜਿਆਂ ਦੇ ਬੱਚਿਆਂ ਨੂੰ ਪੜ੍ਹਾ ਲਿਆ, ਉਹ ਕਿੱਡੀ ਕੁ ਵੱਡੀ ਵਿਦਿਆ ਹੋਵੇਗੀ, ਕਿੱਡਾ ਕੁ ਵਿਦਵਤਾ ਦੇ ਵਿੱਚ ਮਹਾਨ ਹੋਵੇਗਾ। ਤੇ ਸਾਧ ਸੰਗਤ ਜੀ, ਇੱਕ ਵਾਰੀ ਕੋਈ ਕੁਰਾਨ ਦੀ ਆਇਤ ਸੀ ਜਿਹੜੇ ਉਹਦੇ ਅਰਥ ਕਰਨੇ ਸੀ। ਹੁਣ ਦਰਬਾਰ ਦੇ ਵਿੱਚ ਬੜੇ ਜਿਹੜੇ ਕਾਜੀ ਮੁੱਲੇ ਬੈਠੇ ਸਨ, ਜਿਨ੍ਹਾਂ ਨੇ ਯਤਨ ਕੀਤਾ ਪਰ ਉਹ ਅਰਥ ਨਹੀਂ ਹੋਏ। ਤੇ ਉਹ ਜਿਹੜੀ ਆਇਤ ਸੀ ਉਹ ਬਹਾਦਰ ਸ਼ਾਹ ਨੇ ਆਪਣੇ ਉਸਤਾਦ ਭਾਈ ਨੰਦ ਲਾਲ ਜੀ ਨੂੰ ਵਿਖਾਉਣੀ ਚਾਹੀ, ਵਿਖਾਈ ਤੇ ਭਾਈ ਨੰਦ ਲਾਲ ਜੀ ਉਹਨਾਂ ਨੇ ਉਹਦੇ ਅਰਥ ਬੜੇ ਸੁਚੱਜੇ ਢੰਗ ਨਾਲ ਕਰ ਦਿੱਤੇ। ਤੇ ਜਦੋਂ ਇਹ ਅਰਥ ਕੀਤੇ ਤੇ ਔਰੰਗਜ਼ੇਬ ਜਿਹੜਾ ਸੀ, ਜਿਹੜਾ ਸਾਧ ਸੰਗਤ ਜੀ ਦਾ ਇੱਕ ਨੇਮ ਹੀ ਬਣ ਚੁੱਕਾ ਸੀ ਕਿ ਹਰੇਕ ਬੰਦਾ ਜਿਹੜਾ ਕੋਈ ਦਿਖਦਾ ਉਹਨੂੰ ਧਰਮ ਤਬਦੀਲ ਕਰਕੇ ਮੁਸਲਮਾਨ ਧਰਮ ਦੇ ਵਿੱਚ ਲੈ ਆਵੇ।
ਕਿਉਂਕਿ ਉਹ ਸਮਾਂ ਜਿਹੜਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਆਪਾਂ ਯਾਦ ਕਰੀਏ, ਜਦੋਂ ਸਵਾ ਸਵਾ ਮਣ ਉਹ ਜਨੇਊ ਜਿਹੜੇ ਲਾਹ ਕੇ ਰੋਟੀ ਖਾਂਦਾ ਸੀ ਕੋਈ। ਉਹਨੇ ਸੋਚਿਆ ਕਿ ਐਡਾ ਵੱਡਾ ਅਰਬੀ ਤੇ ਫਾਰਸੀ ਦਾ ਵਿਦਵਾਨ, ਪਰ ਇਹ ਹੋਵੇ ਹਿੰਦੂ ਧਰਮ ਦੇ ਵਿੱਚ, ਇਹਨੂੰ ਮੁਸਲਮਾਨ ਧਰਮ ਦੇ ਵਿੱਚ ਲੈ ਕੇ ਆਓ। ਜਿਹੜਾ ਲਾਲਚ ਕੋਈ ਮੰਗਦਾ ਇਹਨੂੰ ਲਾਲਚ ਦਿਓ, ਜੇ ਲਾਲਚ ਦੇ ਵੱਸ ਨਹੀਂ ਆਉਂਦਾ ਤੇ ਇਹਦਾ ਕਤਲ ਕਰ ਦਿਓ। ਤੇ ਸਾਧ ਸੰਗਤ ਜੀ, ਉੱਥੇ ਫਿਰ ਇਹਨੂੰ ਕਿਸੇ ਨੇ ਦੱਸ ਦਿੱਤਾ ਕਿ ਔਰੰਗਜ਼ੇਬ ਤੇਰਾ ਧਰਮ ਤਬਦੀਲ ਕਰਾਉਣਾ ਚਾਹੁੰਦਾ ਹੈ, ਤੇ ਜਾਂ ਜੇ ਤੁਸੀਂ ਨਾ ਮੰਨੇ ਤੇ ਫਿਰ ਤੁਹਾਨੂੰ ਉਹ ਮੌਤ ਦੇ ਘਾਟ ਉਤਾਰ ਦੇਵੇਗਾ। ਪਰ ਇੱਕ ਗੱਲ ਚੇਤੇ ਰੱਖਿਓ, ਜਦੋਂ ਬਚਪਨ ਦੇ ਵਿੱਚ ਸੀ ਨਾ ਭਾਈ ਨੰਦ ਲਾਲ ਜੀ, ਤੇ ਇਹ ਵੈਸ਼ਨੋ ਮਤ ਦੇ ਨਾਲ ਹਿੰਦੂ ਪਰਿਵਾਰ ਦੇ ਵਿੱਚ ਇਹਨਾਂ ਦਾ ਪਰਿਵਾਰ ਜੁੜਿਆ ਹੋਇਆ ਸੀ। ਤੇ ਜਦੋਂ ਵੈਸ਼ਨੋ ਮਤ ਦੇ ਵਿੱਚ ਇਹਨਾਂ ਨੂੰ ਇੱਕ ਜਿਹੜੀ ਆ ਉਹ ਕਾਠ ਦੀ ਜਿਹੜੀ ਤਸਬੀਹ ਮਾਲਾ ਜਿਹੜੀ ਪਾਉਣ ਦਾ ਇਹਨਾਂ ਦੇ ਵਿੱਚ ਰਿਵਾਜ ਹੁੰਦਾ ਸੀ ਕੋਈ, ਉਹ ਪਾਉਣ ਲੱਗੇ ਤੇ ਭਾਈ ਨੰਦ ਲਾਲ ਜੀ ਨੇ ਮਨਾ ਕਰ ਦਿੱਤਾ। ਉਹ ਪਾ ਕੇ ਗੁਰੂ ਧਾਰਨ ਕੀਤਾ ਜਾਂਦਾ ਸੀ। ਉਹ ਕਹਿਣ ਲੱਗੇ ਜਦੋਂ ਮੈਨੂੰ ਸਮਝ ਹੋਵੇਗੀ ਗੁਰੂ ਧਾਰਨ ਮੈਂ ਉਦੋਂ ਕਰਾਂਗਾ। ਉਦੋਂ ਮਨਾ ਕਰ ਦਿੱਤਾ। ਤੇ ਸਾਧ ਸੰਗਤ ਜੀ, ਇੱਥੇ ਜਦੋਂ ਧਰਮ ਤਬਦੀਲ ਕਰਨ ਦੀ ਗੱਲ ਆਈ ਤੇ ਭਾਈ ਨੰਦ ਲਾਲ ਜੀ ਨੂੰ ਕਿਸੇ ਨੇ ਉੱਥੇ ਜਿਹੜਾ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਕੋਈ ਰਹਿੰਦਾ ਸੀ, ਉਹ ਜਾਣਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਪਮਾ। ਉਸਨੇ ਕਿਹਾ ਕਿ ਇਹ ਹਿੰਦੁਸਤਾਨ ਤੇ ਪੂਰੇ ਤੇ ਇਹਦਾ ਰਾਜ ਹੈ, ਕਾਬਲ ਕੰਧਾਰ ਤੱਕ ਇਹਦਾ ਰਾਜ ਹੈ, ਜਿੱਥੇ ਵੀ ਤੂੰ ਜਾਵੇਂਗਾ ਇਹਨੇ ਤੈਨੂੰ ਲੱਭ ਕੇ ਮਾਰ ਦੇਣਾ, ਤੇਰਾ ਕਤਲ ਕਰ ਦੇਣਾ। ਪਰ ਦੁਨੀਆ ਤੇ ਇੱਕ ਇਹੋ ਜਿਹੀ, ਇਸ ਧਰਤੀ ਦੇ ਉੱਤੇ ਇੱਕ ਇਹੋ ਜਿਹਾ ਰਾਜ ਵੀ ਹੈ ਜਿਹਦਾ ਰਾਜ ਔਰੰਗਜ਼ੇਬ ਦੇ ਰਾਜ ਦੀ ਪਰਵਾਹ ਨਹੀਂ ਕਰਦਾ ਹੈ। ਉਹ ਰਾਜ ਦਾ ਮਾਲਕ ਆਨੰਦਾਂ ਦੀ ਪੁਰੀ ਦੇ ਵਿੱਚ ਵਸਦਾ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਜੇਕਰ ਤੂੰ ਉਹਨਾਂ ਕੋਲ ਪਹੁੰਚ ਜਾਵੇਂ ਤੇ ਤੇਰਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ ਹੈ। ਜਿਹਦਾ ਰਾਖਾ ਗੁਰੂ ਗੋਬਿੰਦ ਸਿੰਘ ਬਣ ਜਾਵੇ ਨਾ, ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾ ਸਾਨੂੰ ਇਸ ਸੰਸਾਰ ਵਿੱਚ ਛੱਡਦੇ ਨੇ, ਨਾ ਸਾਨੂੰ ਲੋਕ 'ਚ ਤੇ ਨਾ ਪਰਲੋਕ ਚੋਂ ਬਾਂਹ ਛੱਡਦੇ ਨੇ, ਜਿਹੜਾ ਬਣ ਜਾਵੇ ਗੁਰੂ ਦਾ। ਤੇ ਭਾਈ ਨੰਦ ਲਾਲ ਸਾਧ ਸੰਗਤ ਜੀ ਉੱਥੋਂ ਦਿੱਲੀ ਤੋਂ ਤੁਰੇ ਨੇ, ਰਾਤੋਂ ਰਾਤ ਨਿਕਲੇ, ਚਲਦਿਆਂ ਚਲਦਿਆਂ ਸਮਾਂ ਲੱਗਿਆ, ਸਾਧ ਸੰਗਤ ਜੀ ਆਨੰਦਾਂ ਦੀ ਪੁਰੀ ਦੇ ਵਿੱਚ ਆ ਗਏ। ਤੇ ਆਨੰਦਾਂ ਦੀ ਪੁਰੀ ਦੇ ਵਿੱਚ ਆ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਉੱਤੇ ਆਪਣਾ ਸੀਸ ਰੱਖ ਦਿੱਤਾ। ਹੁਣ ਇੱਥੇ ਆ ਕੇ ਉਹਨਾਂ ਨੇ ਹੰਕਾਰ ਨਹੀਂ ਕੀਤਾ ਕਿ ਮੈਂ ਅਰਬੀ ਤੇ ਫਾਰਸੀ ਦਾ ਵਿਦਵਾਨ ਹਾਂ, ਮੈਂ ਐਡਾ ਵੱਡਾ ਵਿਦਵਾਨ ਹਾਂ, ਮੈਂ ਰਾਜੇ ਦੇ ਬੱਚਿਆਂ ਨੂੰ ਸਿਖਾਉਂਦਾ ਸੀ। ਨਹੀਂ, ਉਹਦੇ ਚਰਨਾਂ ਤੇ ਢਹਿ ਗਿਆ, ਉਹਨੂੰ ਪਤਾ ਲੱਗ ਗਿਆ ਕਿ ਪੂਰਾ ਗੁਰੂ ਮਿਲ ਗਿਆ।
ਤੇ ਸਾਧ ਸੰਗਤ ਜੀ, ਗੁਰੂ ਵੀ ਫਿਰ ਸਿੱਖ ਦਾ ਜੀਵਨ ਜਿਹੜਾ ਨਾ ਉਹ ਕਿੱਦਾਂ ਸਵਾਰਦਾ ਹੈ। ਹੁਣ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਹਿਲੇ ਦਿਨ ਹੀ ਕੋਈ ਇਹ ਨਹੀਂ ਕਿ ਦਰਬਾਰ ਦੇ ਕਵੀ ਰੱਖ ਲਿਆ ਉਹਨਾਂ ਨੂੰ, ਸਭ ਤੋਂ ਪਹਿਲਾਂ ਸੇਵਾ ਦੇ ਵਿੱਚ ਲਾਇਆ, ਕਿਉਂਕਿ ਸੇਵਾ ਕਰਨ ਦੇ ਨਾਲ ਸਾਧ ਸੰਗਤ ਜੀ ਮਨ ਦੇ ਅੰਦਰ ਜਿਹੜੀ ਪਈ ਹੋਈ ਮੈਲ ਹੈ ਉਹ ਦੂਰ ਹੁੰਦੀ ਹੈ। ਤੇ ਭਾਈ ਨੰਦ ਲਾਲ ਜੀ ਨੇ ਜੂਠੇ ਜਿਹੜੇ ਨੇ ਉਹ ਬਰਤਨ ਸਾਫ਼ ਕਰਨੇ, ਸੰਗਤਾਂ ਦੀ ਸੇਵਾ ਕਰਨੀ, ਹੌਲੀ ਹੌਲੀ ਲੰਗਰ ਦੇ ਵਿੱਚ ਸੇਵਾ ਕਰਨੀ ਆਰੰਭ ਕਰ ਦਿੱਤੀ। ਤੇ ਦੁਨੀਆ ਦੇ ਵਿੱਚ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਜੇ ਲੰਗਰ ਸਭ ਤੋਂ ਵੱਧ ਜੇ ਕਿਸੇ ਨੂੰ ਸਤਿਕਾਰਿਆ ਗਿਆ ਤੇ ਭਾਈ ਨੰਦ ਲਾਲ ਸਾਹਿਬ ਜੀ ਦਾ ਲੰਗਰ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਧ ਸੰਗਤ ਜੀ ਰਾਤ ਨੂੰ ਇੱਕ ਵਾਰੀ ਲੰਗਰ ਦੇ ਵਿੱਚ ਗੇੜਾ ਮਾਰਦੇ ਨੇ, ਜਿਹੜੇ ਲੰਗਰ ਜਾਂਦੇ ਨੇ, ਕਿਸੇ ਨੇ ਇਹ ਕਿਹਾ ਕਿ ਥੋੜਾ ਸਮਾਂ ਲੱਗੇਗਾ, ਕਿਸੇ ਨੇ ਇਹ ਗੱਲ ਕਹੀ ਕਿ ਲੰਗਰ ਮਸਤਾਨਾ ਹੋ ਗਿਆ, ਸਵੇਰੇ ਅੰਮ੍ਰਿਤ ਵੇਲੇ ਮਿਲੇਗਾ। ਭਾਈ ਨੰਦ ਲਾਲ ਜੀ ਦੇ ਲੰਗਰ ਚ ਆਏ ਤੇ ਸਤਿਗੁਰੂ ਜੀ ਨੂੰ ਕਿਹਾ, ਸਤਿਗੁਰੂ ਜੀ ਭੇਸ ਬਦਲ ਕੇ ਆਏ ਸਨ, ਕਹਿਣ ਲੱਗੇ ਤੁਸੀਂ ਬੈਠੋ, 2 ਮਿੰਟ ਦੇ ਵਿੱਚ ਲੰਗਰ ਤਿਆਰ ਹੋ ਜਾਏਗਾ। ਤੇ ਸਤਿਗੁਰੂ ਜੀ ਕਹਿੰਦੇ ਕਦੀ ਤੇਰੇ ਘਰ ਦੇ ਵਿੱਚ ਸਿੱਖਾ ਕੋਈ ਆ ਜਾਵੇ ਨਾ ਤੇ ਘਰ ਦੇ ਵਿੱਚ ਜਵਾਬ ਨਾ ਦਵੀਂ, ਤੇਰੇ ਘਰ ਵਿੱਚ ਤੇਰੇ ਕੋਲ ਜੋ ਸਮਰੱਥ ਹੈ ਉਹ ਦੇ ਦਵੀਂ, ਪਰ ਕਿਸੇ ਨੂੰ ਮੋੜੀ ਨਾ ਆਪਣੇ ਘਰ ਦੇ ਵਿੱਚੋਂ। ਤੇ ਭਾਈ ਨੰਦ ਲਾਲ ਜੀ ਨੂੰ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤਾਂ ਮਿਲੀਆਂ, ਇੱਕ ਪੁਸਤਕ ਲਿਖੀ ਸਾਧ ਸੰਗਤ ਜੀ ਭਾਈ ਨੰਦ ਲਾਲ ਜੀ ਉਹਨਾਂ ਨੇ, ਤੇ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਟ ਕੀਤੀ, ਜਿਹਦਾ ਨਾਮ ਸੀ ਬੰਦਗੀ ਨਾਮਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਪੁਸਤਕ ਪੜ੍ਹੀ ਨਾ, ਸਤਿਗੁਰੂ ਜੀ ਕਹਿਣ ਲੱਗੇ ਬੰਦਗੀ ਨਾਮਾ ਨਹੀਂ, ਇਹ ਜ਼ਿੰਦਗੀ ਨਾਮਾ ਹੋਵੇਗਾ। ਜਿਹੜਾ ਸਿੱਖ ਇਹਨੂੰ ਭਾਵਨਾ ਨਾਲ ਪੜ੍ਹੇਗਾ ਉਹਦੀ ਜ਼ਿੰਦਗੀ ਜਿਹੜੀ ਉਹ ਬਦਲ ਜਾਵੇਗੀ। ਤੇ ਸਾਧ ਸੰਗਤ ਜੀ ਇਹੋ ਜਿਹਾ ਗੁਰੂ ਕਾ ਸਿੱਖ ਆਪਣੇ ਪਰਿਵਾਰ ਤੋਂ, ਆਪਣੇ ਘਰ ਵਾਲੀ ਤੋਂ ਗੁਰੂ ਕੀ ਬਾਣੀ ਸੁਣੀ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਸੁਣਿਆ ਨਾ ਤਿਸ ਕੁਰਬਾਨੀ ਜਿਨ ਤੋਂ ਸੁਣਿਆ, ਜਿਨ੍ਹਾਂ ਨੂੰ ਸੁਣਨਾ ਆ ਗਿਆ। ਇੱਕ ਵਾਰੀ ਭਾਈ ਨੰਦ ਲਾਲ ਜੀ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਕਈ ਸਿੱਖ ਜਿਹੜੇ ਨੇ ਉਹ ਨਾਲ ਜਾ ਰਹੇ ਨੇ, ਤੇ ਚਲਦਿਆਂ ਚਲਦਿਆਂ ਸਤਿਗੁਰੂ ਜੀ ਨੇ ਇੱਕ ਕੌਤਕ ਜਿਹੜਾ ਉਹ ਰਚਿਆ। ਉਹ ਕੀ ਸੀ ਸਾਧ ਸੰਗਤ ਜੀ? ਸਤਿਗੁਰੂ ਜੀ ਇੱਕ ਪੱਥਰ ਫੜਦੇ ਨੇ ਤੇ ਪਾਣੀ ਦੇ ਵਿੱਚ ਸੱਟ ਦਿੰਦੇ ਨੇ। ਤੇ ਸਤਿਗੁਰੂ ਜੀ ਸਿੱਖਾਂ ਨੂੰ ਪੁੱਛਦੇ ਨੇ ਕਿ ਭਾਈ ਸਿੱਖੋ, ਇਹ ਪੱਥਰ ਕਿਵੇਂ ਡੁੱਬਿਆ? ਇੱਕ ਸਿੱਖ ਨੂੰ ਪੁੱਛਿਆ, ਕਹਿਣ ਲੱਗਾ ਸਤਿਗੁਰੂ ਜੀ ਪੱਥਰ ਭਾਰਾ ਹੁੰਦਾ, ਪਾਣੀ ਵਿੱਚ ਡੁੱਬ ਜਾਂਦਾ। ਦੂਜੇ ਨੂੰ ਪੁੱਛਿਆ, ਕਹਿਣ ਲੱਗੇ ਸਤਿਗੁਰੂ ਜੀ ਪੱਥਰ ਭਾਰਾ ਹੁੰਦਾ, ਇਸ ਕਰਕੇ ਪਾਣੀ ਵਿੱਚ ਡੁੱਬਦਾ ਹੈ। ਤੇ ਜਦੋਂ ਭਾਈ ਨੰਦ ਲਾਲ ਜੀ ਨੂੰ ਪੁੱਛਿਆ ਨਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿ ਭਾਈ ਨੰਦ ਲਾਲ ਜੀ ਪੱਥਰ ਕਿਉਂ ਡੁੱਬ ਗਿਆ ਪਾਣੀ ਵਿੱਚ? ਤੇ ਭਾਈ ਨੰਦ ਲਾਲ ਜੀ ਦਾ ਜਵਾਬ ਸੀ, ਭਾਈ ਨੰਦ ਲਾਲ ਜੀ ਕਹਿਣ ਲੱਗੇ ਸਤਿਗੁਰੂ ਜੀ ਮੈਂ ਤੇ ਬਸ ਇੰਨਾ ਕੁ ਜਾਣਦਾ ਹਾਂ, ਜਿਹੜੇ ਤੁਹਾਡੇ ਹੱਥ ਵਿੱਚ ਨੇ ਉਹ ਕਦੇ ਡੁੱਬ ਨਹੀਂ ਸਕਦੇ, ਜਿਹੜਾ ਤੁਹਾਡੇ ਹੱਥ ਚੋਂ ਛੁੱਟ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬੇਗਾ। ਤੇ ਸਾਧ ਸੰਗਤ ਜੀ ਇਹੋ ਜਿਹੇ ਵਿਦਵਾਨ ਜਿਨ੍ਹਾਂ ਨੇ ਗੁਰੂ ਕੀ ਬਾਣੀ ਨੂੰ ਸੁਣਿਆ, ਅੱਜ ਸਿੱਖ ਇਤਿਹਾਸ ਵਿੱਚ ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ ਹੈ। ਜੇ ਹਰਿਮੰਦਰ ਸਾਹਿਬ ਦੇ ਵਿੱਚ